ਭੀਖੀ ਭਵਾਨੀਗੜ੍ਹ, ਭੀਖੀ ਭਵਾਨੀਗੜ੍ਹ, ਸੱਠ ਕਿਲੋਮੀਟਰ ਦਾ ਫਾਸਲਾ, ਅੱਜ ਸੱਠ ਪਿੰਡਾਂ ਦਾ ਫਾਇਦਾ ਕਰਨ।
ਕਿੰਨੇ ਦੀ ਹੈ?
ਦਸ ਹਜ਼ਾਰ ਦੀ।
ਨਾ ਨਾ, ਆਫਰ ਉਫਰ ਦੇ ਕੇ ਸਿਰਫ ਛੇ ਹਜ਼ਾਰ ਨੌ ਸੌ ਦੀ ਰਹਿ ਜਾਂਦੀ ਹੈ।
ਇਕਹੱਤਰ ਸੌ ਕੀ ਹੈ ਜੀ?
ਇਕਹੱਤਰ ਸੌ ਨਿਕਲਿਆ।
ਇਹ ਕਿੰਨੇ ਰੁਪਏ ਤੱਕ ਨਿਕਲ ਸਕਦਾ ਇਹ?
ਇਹ ਪੰਜ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਤੱਕ ਨਿਕਲਣੀ ਨਿਕਲਣਾ, ਖਾਲੀ ਨਹੀਂ ਜਾਂਦਾ। ਜਿਹੜੇ ਆਫਰ ਦੇ ਵਿੱਚ ਬੈੱਡ ਸਾਡੇ ਕੋਲ ਆਫਰ ਦੇ ਵਿੱਚ ਵੀ ਹੈਗੇ, ਉਹਦੇ ਵਿੱਚ ਤੁਹਾਡਾ ਪੁਰਾਣਾ ਬੈੱਡ ਆ ਜਿਹੜਾ ਉਹ ਪੰਜ ਹਜ਼ਾਰ ਚ ਕੱਟਿਆ ਜਾਊਗਾ।
ਹੂੰ
ਇਹ ਖਿੱਚਿਆ ਨਾ, ਦੇਖੋ ਕਿੰਨਾ ਮਾਰਬਲ ਕਲਰ ਔਰ ਕਿੰਨਾ ਵਧੀਆ।
ਹਾਂ, ਆ ਇੰਨੇ ਪਤਾ ਕਾਹਤੋਂ ਪਏ ਨੇ ਜੀ?
ਇਹਦਾ ਰੇਟ ਪਤਾ ਕੀ ਹੈ ਜੀ? ਫ੍ਰੀ ਚ ਹੈ,
ਇਹ ਜ਼ੀਰੋ ਰੁਪਏ ਦਾ ਆ ਜਿੰਨੇ ਪਏ ਨੇ।
ਬਣ ਕੇ ਅੰਗੂਠਾ ਦਵਾ ਦਿਓ ਸ਼ੇਅਰ ਵਾਲਾ। ਇਹ ਵੀਡੀਓ ਹਰ ਗਰੀਬ ਤੱਕ ਪਹੁੰਚੇ, ਹਰ ਧੀ ਭੈਣ ਦੇ ਗਰੀਬ ਪਰਿਵਾਰ ਤੱਕ ਪਹੁੰਚੇ, ਤਾਂ ਕਿ ਉਹ ਧੀਆਂ ਭੈਣਾਂ ਨੂੰ ਉਸ ਕੰਬੋ ਦੇ ਨਾਲ ਗਿਆਰਾਂ ਹਜ਼ਾਰ ਸਗਨ ਸਕੀਮ ਮਿਲ ਸਕੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਭੀਖੀ ਭਵਾਨੀਗੜ੍ਹ, ਭੀਖੀ ਭਵਾਨੀਗੜ੍ਹ, ਸੱਠ ਕਿਲੋਮੀਟਰ ਦਾ ਫਾਸਲਾ, ਅੱਜ ਸੱਠ ਪਿੰਡਾਂ ਦਾ ਫਾਇਦਾ ਕਰਨ ਜਾ ਰਹੇ ਹਾਂ। ਜਿਹੜੇ ਆ ਸਰ ਖੜੇ ਨੇ ਨਾ, ਤੁਹਾਨੂੰ ਕੂਲਰ, ਵਾਸ਼ਿੰਗ ਮਸ਼ੀਨਾਂ, ਸਾਰਾ ਰੇਟ ਵੀ ਉਹ ਦੇਣਾ ਤੇ ਚੀਜ਼ ਵੀ ਵਧੀਆ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਤੇ ਸਰ
ਪਹਿਲਾਂ ਤਾਂ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਪਹਿਲਾਂ ਵਾਲੀਆਂ ਸਾਡੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ।
ਜੀ,
ਅੱਜ ਵੀ ਤੁਸੀਂ ਆਪਾਂ ਗਰਮੀਆਂ ਦਾ ਸੀਜ਼ਨ ਚੱਲ ਪਿਆ ਜੀ, ਬਹੁਤ ਵੱਡੀਆਂ ਜਿਹੜੀਆਂ ਆਫਰਾਂ ਨੇਗੀਆਂ ਉਹ ਦੇਣ ਜਾ ਰਹੇ ਹਾਂ।
ਵਾਸ਼ਿੰਗ ਵਾਸ਼ਿੰਗ ਮਸ਼ੀਨਾਂ ਤੇ ਮਾਰਦੀ ਪਹਿਲਾਂ, ਪਰ ਫਰਿੱਜ ਤੁਹਾਨੂੰ ਬਾਅਦ ਚ ਦਿਖਾਵਾਂਗੇ ਜੀ। ਆਓ
ਇੱਕ ਵਾਰੀ ਵਾਸ਼ਿੰਗ ਮਸ਼ੀਨਾਂ ਤੇ ਐਲਈਡੀਆਂ ਦੋਨਾਂ ਦੇ ਉੱਤੇ ਨਜ਼ਰ ਮਰਵਾ ਦਿਓ, ਡਿਸਪਲੇ 'ਚ ਲੱਗੀਆਂ ਹੋਈਆਂ ਨੇ, ਇੱਕ ਤੋਂ ਇੱਕ ਘੈਂਟ ਤੋਂ ਘੈਂਟ ਜਿਹੜੀ ਵਾਸ਼ਿੰਗ ਮਸ਼ੀਨ ਆ।
ਮਿੱਤਰੋ, ਸਟਾਕ ਬਹੁਤ ਪਿਆ ਜੀ ਵਾਸ਼ਿੰਗ ਮਸ਼ੀਨਾਂ ਦੇ। ਆਪਾਂ ਸ਼ੁਰੂ ਕਰਦੇ ਹਾਂ ਜੀ। ਮੰਨ ਲਓ ਆਹ ਵਾਸ਼ਿੰਗ ਮਸ਼ੀਨਾਂ ਨੇ, ਹੁਣ ਵਧੀਆ ਚੱਲੂ ਜੀ, ਸਾਰਾ ਕੁਝ ਓਕੇ ਆ
ਸਰ। ਖਤਾਨ ਦੀ ਮੋਟਰ ਦਾ ਅੱਜ ਨਾਮ ਚੱਲਦਾ ਪੂਰੇ ਇੰਡੀਆ ਦੇ ਵਿੱਚ, ਹਨਾ?
ਜੀ।
ਹਰੇਕ ਬੰਦਾ ਚਾਹੁੰਦਾ ਵੀ ਖਤਾਨ ਦੀ ਮੋਟਰ ਦੀ ਚੀਜ਼ ਮਿਲੇ, ਉਹ ਵਿਦ ਗਰੰਟੀ ਪੰਜ ਸਾਲ ਦੀ।
ਹੂੰ ਜੀ।
ਕਿੰਨੇ ਦੀ ਹੈ?
ਦਸ ਹਜ਼ਾਰ ਦੀ।
ਨਾ ਨਾ, ਆਫਰ ਉਫਰ ਦੇ ਕੇ ਸਿਰਫ ਛੇ ਹਜ਼ਾਰ ਨੌ ਸੌ ਦੀ ਰਹਿ ਜਾਂਦੀ ਹੈ।
ਮਿੱਤਰੋ, ਸੱਤ ਹਜ਼ਾਰ ਤੋਂ ਘੱਟ ਵਾਸ਼ਿੰਗ ਮਸ਼ੀਨ ਕੰਪਨੀ ਦੀ ਆ, ਕੋਈ ਐਵੇਂ ਚੀਜ਼ ਨਹੀਂ ਆ। ਸਾਰੀਆਂ ਵਾਸ਼ਿੰਗ ਮਸ਼ੀਨਾਂ ਤੁਸੀਂ ਲੈ ਸਕਦੇ ਹੋ, ਜਿਉਂ ਵੱਡੇ ਹੋਈ ਜਾਂਦੇ ਦੋ ਦੋ ਰੁਪਏ ਵੱਧ ਰਹੇ ਨੇ। ਤੇ ਸਰ ਆਹ ਮੰਨ ਲਓ ਇਹ ਦੱਸੋ ਆਫਰ ਆ ਤੁਹਾਡੇ ਹੱਥਾਂ 'ਚ ਕੀ ਨੇ ਜੀ, ਇਹ ਇਹਨਾਂ ਬਾਰੇ ਜਾਣਕਾਰੀ ਦਿਓ
ਇਹ ਹਾਂ, ਇਹਦੇ ਬਾਰੇ ਜਾਣਕਾਰੀ ਇਹ ਹੈ ਜੀ, ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਧਿਆਨ ਨਾਲ ਸੁਣਿਓ ਕਿ ਜਿਵੇਂ ਕੋਈ ਵੀ ਚੀਜ਼ ਆਪਾਂ ਲੈਣੀ ਹੈ ਉਹਦੇ ਵਿੱਚ ਉਹਦੇ ਕੋਲ ਪੁਰਾਣੀ ਕਟਾਉਣ ਨੂੰ ਨਹੀਂ ਹੈਗੀ।
ਜੀ। ਹਾਂ, ਹੂੰ
ਹੁਣ ਜਿਵੇਂ ਹੁਣ ਬੈੱਡ, ਸੋਫਾ, ਅਲਮਾਰੀ, ਪੇਟੀ, ਢੋਲ ਪੰਜ ਹਜ਼ਾਰ 'ਚ ਪੁਰਾਣਾ ਕੱਟਿਆ ਜਾਂਦਾ ਨਾ।
ਕੱਟਦੇ ਆ
ਇਲੈਕਟ੍ਰੋਨਿਕ ਵਾਲੀ ਚੀਜ਼ ਹੈ ਜਿਹੜੀ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ ਆਫਰ ਦੇ ਵਿੱਚ ਕੱਟੀਆਂ ਜਾਂਦੀਆਂ ਨੇ।
ਜੀ।
ਹੁਣ ਜਿਵੇਂ ਕਟਾਉਣ ਨੂੰ ਨਹੀਂ ਹੈਗੀ ਤਾਂ ਉਹਨਾਂ ਨੂੰ ਸਕ੍ਰੈਚ ਕਾਰਡ ਮਿਲਦਾ।
ਨਹੀਂ, ਇਹ ਮਿਲੂ ਕਿਹੜੀ ਚੀਜ਼ ਤੇ?
ਇਹ ਸਾਰੀਆਂ ਚੀਜ਼ਾਂ ਤੇ ਆਈ।
ਵਾਸ਼ਿੰਗ ਮਸ਼ੀਨ ਲੈ ਲਓ, ਫਰਿੱਜ ਲੈ ਲਓ, ਇਨਵਰਟਰ ਲੈ ਲਓ, ਬੈੱਡ ਲੈ ਲਓ ਜੀ।
ਹਾਂਜੀ, ਕੁਝ ਵੀ ਲੈ ਲਓ, ਇਹ ਨਾਲ ਮਿਲੂ। ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰੀ।
ਹੂੰ ਹੂੰ
ਜਿਵੇਂ ਹੁਣ ਆਹ ਨਿਕਲੇ ਹੋਏ ਨੇ ਕੂਪਨ, ਹੁਣ ਇਹ ਕੂਪਨ ਨਿਕਲੇ ਹੋਏ ਨੇ, ਉਰੇ ਆ ਕੇ ਸਕ੍ਰੈਚ ਕਰੂਗਾ ਬੰਦਾ। ਜਿਵੇਂ ਆ ਗਿਆਰਾਂ ਇਕਹੱਤਰ ਸੌ ਨਿਕਲੇ ਆ।
ਨਹੀਂ, ਇਕਹੱਤਰ ਸੌ ਕੀ ਹੈ ਜੀ ਇਹ? ਇਹ ਕਿੰਨੇ ਰੁਪਏ ਤੱਕ ਨਿਕਲ ਸਕਦਾ ਇਹ
ਇਹ ਪੰਜ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਤੱਕ ਨਿਕਲਣੀ ਨਿਕਲਣਾ, ਖਾਲੀ ਨਹੀਂ ਜਾਂਦਾ ਜੀ, ਹਨਾ?
ਜੀ?
ਜਿਵੇਂ ਹੁਣ ਇਹ ਛੇ ਹਜ਼ਾਰ ਨੌ ਸੌ ਦੀ ਵਾਸ਼ਿੰਗ ਮਸ਼ੀਨ ਤੇ ਉਹਨੂੰ ਨਿਕਲਿਆ ਇਕਹੱਤਰ ਸੌ, ਦੋ ਵਾਸ਼ਿੰਗ ਮਸ਼ੀਨ ਵੀ ਲੈ ਜਾਓ, ਦੋ ਸੌ ਨਾਲ ਵੀ ਲੈ ਜਾਓ।
ਠੀਕ ਹੈ, ਦੋ ਸੌ ਰੁਪਈਆ ਵੀ ਦੇਤਾ, ਨਾਲੇ ਵਾਸ਼ਿੰਗ ਮਸ਼ੀਨ ਵੀ ਦੇਤੀ। ਇਹ ਇਹ ਨਿਕਲ ਨਹੀਂ ਨਿਕਲਣਾ
ਹਾਂਜੀ ਹਾਂ, ਗਰੰਟੀ ਨਾਲ ਨਿਕਲਣਾ, ਖਾਲੀ ਨਹੀਂ ਜਾਊਗਾ ਜੀ।
ਜੀ।
ਉਸ ਤੋਂ ਬਾਅਦ ਉਹਨੂੰ ਜਦੋਂ ਉਰੇ ਆ ਗਿਆ, ਇਹ ਚਾਰ ਕੂਪਨ ਮਿਲਣਗੇ ਫ੍ਰੀ ਦੇ ਵਿੱਚ, ਪਹਿਲੇ ਹਜ਼ਾਰ ਗਾਹਕਾਂ ਨਹੀਂ ਲਏ।
ਜੀ। ਹੂੰ
ਚਾਹੇ ਕੂਲਰ ਲੈਣਾ, ਏਸੀ ਲੈਣਾ, ਬੈਟਰੀ ਇਨਵਰਟਰ ਲੈਣਾ, ਛੋਟੀ ਚੀਜ਼ ਲੈਣੀ ਹੈ, ਜਿਹਦੇ ਵਿੱਚ ਸੋਨੇ ਦਾ ਸਿੱਕਾ, ਸਕੂਟਰੀ, ਏਅਰ ਫਰਾਇਰ ਤੇ ਮੋਟਰਸਾਈਕਲ ਆ ਪਿੱਛੇ ਤੁਸੀਂ ਦੇਖੋ, ਆਸਟ੍ਰੇਲੀਆ ਬੈਠਿਆਂ ਨੂੰ ਇਹ ਮੋਟਰਸਾਈਕਲ ਨਿਕਲਿਆ ਹੋਇਆ।
ਛੋਟੀ ਚੀਜ਼ ਵੀ ਲੈਣੀ ਹੈ। ਜੀ। ਆ ਚਾਰ ਕੂਪਨ ਵੀ ਮਿਲਣਗੇ ਤੁਹਾਨੂੰ।
ਇੱਕ ਜਿਹੜੇ ਦੋਸਤ ਵੀਡੀਓ ਦੇਖ ਰਹੇ ਨੇ, ਸ਼ੇਅਰ ਕਰਨ ਤੇ ਸੋਨੇ ਦੇ ਸਿੱਕੇ ਦਾ ਗਿਫਟ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਈਜੀ ਲਾਈਫ ਦਾ ਪੇਜ ਫੋਲੋ ਕਰਕੇ ਤੁਸੀਂ ਪਾ ਦਿਓ, ਨਾਲ ਹੀ ਤੁਹਾਨੂੰ ਸੋਨੇ ਦੇ ਸਿੱਕੇ ਦਾ ਜਿਹੜਾ ਕੂਪਨ ਆ ਜੂ, ਜਿੱਦੇ ਇਹ ਕੱਢਾਂਗੇ ਤੁਹਾਨੂੰ ਲਾਈਵ ਚਲਾਵਾਂਗੇ।
ਵਾਸ਼ਿੰਗ ਮਸ਼ੀਨਾਂ ਤੁਸੀਂ ਲੈ ਸਕਦੇ ਹੋ ਜੀ। ਫਰਿੱਜਾਂ ਬਾਰੇ ਗੱਲਬਾਤ ਕਰੀਏ ਜੀ, ਫਰਿੱਜ ਵੀ ਆਪਣੇ ਕੋਲੇ ਵੱਡੇ ਤੋਂ ਵੱਡਾ ਪਿਆ, ਕਿੰਨੇ ਦੇ ਦੇ ਦਾਂਗੇ ਜੀ ਇਹ?
ਗਿਆਰਾਂ ਅੱਠ ਸੌ ਦਾ ਜੀ।
ਨਹੀਂ, ਇਹ ਗਿਆਰਾਂ ਅੱਠ ਸੌ ਦਾ, ਇਹ ਤੇ ਵੀ ਕੂਪਨ ਮਿਲ ਸਕਦਾ।
ਕੂਪਨ ਸਾਰੇ ਨਾਲ ਮਿਲੂਗਾ ਜੀ।
ਜਿਵੇਂ ਆਹ ਆਹ ਦਿਖਾਇਆ ਹੁਣ ਇੱਥੇ, ਜਿਵੇਂ ਗਿਆਰਾਂ ਹਜ਼ਾਰ ਨਿਕਲਿਆ, ਆਹ ਗਿਆਰਾਂ ਹਜ਼ਾਰ ਨਿਕਲ ਰਿਹਾ ਤੇ ਅੱਠ ਸੌ ਰੁਪਏ ਦੀ ਮਿਲ ਜੂ ਫਰਿੱਜ।
ਹਾਂਜੀ, ਅੱਠ ਸੌ ਦੇ ਕੇ ਫਰਿੱਜ ਲੈ ਜਾਊਗਾ ਜੀ।
ਮਿੱਤਰੋ, ਆਹ ਤੁਹਾਨੂੰ ਨਿਕਲ ਸਕਦੇ ਨੇ, ਅੱਗੇ ਵੀ ਇਹ ਤੇ ਲਿਖੇ ਹੋਏ ਨੇ ਇਕਵੰਜਾ ਸੌ ਨਿਕਲਿਆ ਤਾਂ ਹੋਰ ਘੱਟ ਜੂਗਾ, ਦੇਖ ਲਓ ਗਿਆਰਾਂ ਹਜ਼ਾਰ ਅੱਠ ਸੌ ਚੋਂ।
ਇਹ ਸਾਡੇ ਸਿਰਫ ਸਟੋਰਾਂ ਦੇ ਵਿੱਚ ਹੀ ਆ। ਈਜੀ ਲਾਈਫ ਸਟੋਰ ਹੋ ਗਿਆ ਭੀਖੀ ਦੇ ਆਪਾਂ ਖੜੇ ਹੋਏ ਆ, ਇਸ ਤੋਂ ਬਾਅਦ ਭਵਾਨੀਗੜ੍ਹ ਚੱਲਾਂਗੇ, ਸਰਹੰਦ, ਮੋਰਿੰਡਾ, ਚਾਰੇ ਸਟੋਰਾਂ ਤੇ ਜਾ ਕੇ ਸਾਰੀਆਂ ਆਫਰਾਂ ਲਾਗੂ ਨੇਗੀਆਂ।
ਜੀ ਜੀ
ਸੋਨੇ ਦਾ ਸਿੱਕਾ ਉਹਨਾਂ ਲਈ ਆ ਜਿਹੜੇ ਸਪੈਸ਼ਲ ਵੀਡੀਓ ਨੂੰ ਸ਼ੇਅਰ ਕਰਨਗੇ। ਗੱਲ ਮਾਤਾ ਜੀ, ਕੀ ਲਿਆ ਜੀ ਆਪਾਂ ਨੇ?
ਜੀ
ਆਪਾਂ ਲੈਤੇ ਜੀ, ਫਰਿੱਜ ਟੇਬਲ ਲੈਤਾ ਜੀ।
ਕਿਹੜਾ ਪਿੰਡ ਆ ਜੀ?
ਕੋਟ ਦੁੰਨਾ ਜੀ।
ਕੋਟਦੁੰਨਾ। ਕਿਵੇਂ ਲੱਗਿਆ ਤੁਹਾਨੂੰ ਆ ਕੇ?
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ, ਕਿਉਂਕਿ ਦਰਸ਼ਕ ਜਿਹੜੇ ਵੀਡੀਓ ਦੇਖ ਰਹੇ ਨੇ ਉਹ ਕਹਿੰਦੇ ਨੇ ਉੱਥੇ ਦਾ ਠੱਗੀ ਦਾ ਜਾਲ ਹੈ ਜਾਂ ਕੁਛ।
ਨਹੀਂ ਜੀ, ਨਹੀਂ ਨਹੀਂ, ਬਹੁਤ ਵਧੀਆ, ਓਕੇ ਆ ਸਮਾਨ ਬਹੁਤ।
ਸਾਰਾ ਕੁਝ ਤੁਸੀਂ ਆਪ ਦੇਖਿਆ ਜੀ। Thank you ਮਾਤਾ ਜੀ। ਹੁਣ ਤੁਹਾਨੂੰ ਅੱਗੇ ਸਾਰੀ ਚੀਜ਼ ਦਿਖਾਉਂਦੇ ਆ।
ਲੈ
ਆਰਓ ਦੀ ਗੱਲ ਕਰ ਲਈਏ ਜੀ, ਸਿਰਫ ਆਰਓ ਜਿਹੜਾ ਇਕੱਤੀ ਸੌ ਨੱਬੇ ਦਾ ਦੋਸਤੋ, ਗਰਮੀਆਂ ਦਾ ਟਾਈਮ ਆ ਗਿਆ,
ਜੀ, ਇਕੱਤੀ ਸੌ ਰੁਪਏ ਦਾ ਰਿਪੇਅਰ ਕਰਦੇ ਨੇ ਆਰਓ ਦੀ ਜੀ, ਇਕੱਤੀ ਸੌ ਦਾ ਲੋਕ।
ਇਕੱਤੀ ਸੌ ਨੱਬੇ ਦਾ ਇਕੱਲਾ ਉਹ ਲੈ ਜਾਂਦਾ ਜਿਹੜਾ ਰਿਪੇਅਰ ਕਰਦਾ। ਬਿਲਕੁਲ ਸਹੀ ਕਿਹਾ, ਇਕੱਤੀ ਸੌ ਨੱਬੇ ਦਾ ਜਿਹੜਾ ਆਰਓ ਹੈਗਾ।
ਹੂੰ
ਔਰ ਉਸ ਤੋਂ ਬਾਅਦ ਆਪਾਂ ਇਹ ਗਰਮੀਆਂ ਦਾ ਟਾਈਮ ਹੈ, ਏਸੀ ਇੱਕ ਤੋਂ ਇੱਕ ਹਰ ਟਾਈਪ ਦਾ।
ਆ ਆ ਪੈਣੇ ਏਸੀ
ਇੱਕ ਯਾਦ ਰੱਖਿਓ, ਜਦੋਂ ਏਸੀ ਲੈ ਕੇ ਜਾਣਾ ਤਾਂ ਡਬਲ ਕੰਪਰੈਸਰ ਵਾਲਾ ਲੈਣਾ, ਡਬਲ ਡਬਲ ਕੰਪਰੈਸਰ ਵਾਲੇ ਨੇ ਵਿੱਚ ਸਾਰੇ ਟਾਈਪ ਦੇ ਹੈਗੇ ਨੇ।
ਜੀ, ਆਪਣੇ ਕੋਲ ਡਬਲ ਹੀ ਨੇ। ਹਾਂ, ਨਹੀਂ ਨਹੀਂ, ਜਿਹੜਾ ਕੂਪਨ ਜੇ ਇਹਨਾਂ ਤੇ ਵੀ ਮਿਲੂ ਜੀ।
ਕੂਪਨ ਸਾਰਿਆਂ ਤੇ ਜੀ,
ਮਿੱਤਰੋ ਓਏ, ਆ ਉਨੱਤੀ ਹਜ਼ਾਰ ਦਾ ਜਿਸ ਨੂੰ ਗਿਆਰਾਂ ਹਜ਼ਾਰ ਵਾਲਾ ਕੂਪਨ ਨਿਕਲਿਆ, ਇਹਦਾ ਬਹੁਤ ਘੱਟ ਹੀ ਰਹਿ ਗਿਆ ਜੀ।
ਇਹਦਾ ਕੁਝ ਵੀ ਨਹੀਂ ਰਹਿ ਗਿਆ ਜੀ, ਤੁਸੀਂ ਇਹ ਤਾਂ ਅਠਾਰਾਂ ਹਜ਼ਾਰ ਦਾ ਹੀ ਰਹਿ ਗਿਆ। ਉਸ ਤੋਂ ਬਾਅਦ ਤੁਸੀਂ ਦੇਖ ਲਓ, ਛੋਟੀ ਆਈਟਮ ਲੈਣੀ ਹੈ, ਕੋਈ ਮਾਈਕਰੋ ਲੈਣਾ, ਕੋਈ ਏਅਰ ਫਰਾਇਰ ਲੈਣਾ, ਕੋਈ ਪ੍ਰੈਸ ਲੈਣੀ ਹੈ, ਹਜ਼ਾਰ ਰੁਪਏ ਦੀ ਸ਼ਾਪਿੰਗ ਤੇ ਇਹ ਸ਼ੁਰੂ ਹੋ ਜਾਂਦੇ ਨੇ।
ਆ ਚੱਕ, ਕੋਈ ਸੈਂਡਵਿਚ ਬਣਾਉਣ ਲਈ ਮਸ਼ੀਨ। ਹੂੰ
ਨਾਲ ਤੁਹਾਨੂੰ ਜਿਹੜਾ ਸਿਸਟਮ ਕੂਪਨ ਨੇਗੇ, ਦਸ ਕੇ, ਗਿਆਰਾਂ ਕੇ ਜਿਹੜੀ ਸ਼ਾਪਿੰਗ ਹੈ, ਪੰਦਰਾਂ ਕੇ, ਉਹਦੇ ਉੱਤੇ ਸਾਰੀਆਂ ਚੀਜ਼ਾਂ ਆਫਰ ਦੇ ਵਿੱਚ ਤੁਹਾਨੂੰ ਮਿਲਦੀਆਂ ਨੇ।
ਜੀ ਜੀ
ਅੱਗੇ ਆਪਾਂ ਚੱਲਦੇ ਹਾਂ ਜੀ, ਐਲਈਡੀਆਂ ਤੁਸੀਂ ਦਿਖਾਈ ਦਿੱਤੀਆਂ, ਐਲਈਡੀਆਂ ਤੇ ਨਜ਼ਰ ਰਹਿ ਗਈ ਸੱਚ, ਸੌਰੀ, ਐਲਈਡੀਆਂ ਤੇ ਇੱਕ ਵਾਰੀ ਐਲਈਡੀਆਂ ਤੇ ਮਰਵਾਇਓ ਨਜ਼ਰ।
ਜੀ ਐਲਈਡੀ ਤੇ ਮਰੀ ਨਜ਼ਰ ਇੱਕ ਵਾਰੀ। ਆ ਪਿਆ ਸਟਾਕ ਲੈ, ਆ ਜਹਾਜ਼ ਜਹਾਜ਼ ਪਿਆ।
ਆ ਹਾਂ, ਇਹ ਤਾਂ ਉਧਰ ਗਡਾਊਨ ਚ ਪਈਆਂ ਨੇ, ਉਹਦੇ ਤਾਂ ਡਿਸਪਲੇ 'ਚ ਨਹੀਂ। ਪਚਾਸੀ ਇੰਚ, ਅੱਸੀ ਇੰਚ, ਪੈਂਹਠ ਇੰਚ, ਤਰਤਾਲੀ ਇੰਚ, ਬੱਤੀ ਇੰਚ, ਸਾਰੇ ਟਾਈਪ ਦੀ ਜਿਹੜੀ ਐਲਈਡੀ ਮਿਲ ਜੂਗੀ।
ਹਾਂ, ਐਲਈਡੀ ਨਾਲ ਵੱਡਾ ਆਫਰ ਤੁਹਾਨੂੰ ਅੰਦਰ ਦੇਵਾਂਗੇ। ਇੱਧਰ ਲੈ ਆਓ ਕੈਮਰਾ ਅੰਦਰ। ਐਲਈਡੀ ਨਾਲ ਉਹ ਆਫਰ ਦੇਣਾ ਜੀ ਜਿਹੜਾ ਕੋਈ ਵੀ ਨਹੀਂ ਦਿੰਦਾ।
ਬਿਲਕੁਲ ਹੀ। ਇਹ ਬੈੱਡ ਦੋਸਤੋ, ਇੱਕ ਵਾਰੀ ਨਜ਼ਰ ਮਾਰੋ ਬੈੱਡਾਂ ਦੇ ਉੱਤੇ, ਇੱਕ ਤੋਂ ਇੱਕ ਡਿਜ਼ਾਈਨ ਬੈੱਡ ਪਿਆਗਾ।
ਹੂੰ
ਜਿਹੜੇ ਆਫਰ ਦੇ ਵਿੱਚ ਬੈੱਡ ਸਾਡੇ ਕੋਲੇ ਆਫਰ ਦੇ ਵਿੱਚ ਵੀ ਹੈਗੇ, ਉਹਦੇ ਵਿੱਚ ਤੁਹਾਡਾ ਪੁਰਾਣਾ ਬੈੱਡ ਆ ਜਿਹੜਾ ਉਹ ਪੰਜ ਹਜ਼ਾਰ ਚ ਕੱਟਿਆ ਜਾਊਗਾ।
ਜੀ ਹੂੰ ਜਿਹੜਾ ਤੀਹ ਸਾਲ ਪੁਰਾਣਾ ਮਾਤਾ ਨੂੰ ਦਾਜ ਦਿੱਤਾ ਹੁੰਦਾ, ਟੁੱਟਿਆ ਜਮਾ ਗਲਿਆ ਹੋਇਆ, ਆ ਆ ਬੈੱਡ ਲੈ ਸਕਦੇ ਹੋ ਪੰਜ ਹਜ਼ਾਰ ਦਾ, ਉਹਨੂੰ ਕਟਾ ਸਕਦੇ।
ਹਾਂਜੀ, ਉਹ ਬਿਨਾਂ ਬਾਕਸ ਵਾਲਾ ਟੁੱਟਿਆ ਹੋਇਆ ਪੰਜ ਹਜ਼ਾਰ ਚ ਕੱਟਿਆ ਜਾਊਗਾ। ਉਹ ਆਫਰ ਦੇ ਵਿੱਚ ਸਾਰੇ ਬੈੱਡ ਤੁਹਾਨੂੰ ਮਿਲ ਜਾਣਗੇ। ਇੱਧਰ ਸੋਫਿਆਂ ਤੇ ਮਰਵਾ ਜਾਓ ਸੋਫਾ।
ਤੇ ਜੇ ਨਹੀਂ ਕਟਾਉਣ ਹੋਏਗਾ ਤਾਂ ਨਾਲ ਕੂਪਨ ਮਿਲੂ ਜੀ, ਹੈਨਾ?
ਕੂਪਨ ਤਾਂ ਹਾਂਜੀ ਹਾਂ, ਨਹੀਂ ਕਟਾਉਣ ਨੂੰ ਹੈਗਾ, ਕੂਪਨ ਮਿਲਣੀ ਮਿਲਣਾ, ਗਾਰੰਟੀ ਨਾਲ ਕੈਸ਼ਬੈਕ ਨਿਕਲਣੀ ਨਿਕਲਣਾ।
ਹੂੰ ਆਹ ਸੋਫਾ ਲੈ ਸਕਦੇ ਹੋ, ਥਾਣੇਦਾਰ ਵਾਲਾ ਰੰਗ ਦੇਖ ਕਿੱਡਾ ਵੱਡਾ।
ਇਹ ਆਫਰ ਦੇ ਵਿੱਚ ਕੱਟ ਕਟਾ ਕੇ ਜੀ ਸਿਰਫ ਉਨੱਤੀ ਅੱਠ ਸੌ ਦਾ ਰਹਿ ਜਾਂਦਾ, ਵਿੱਚ ਸਾਰਾ ਸੀਸਾ, ਟੇਬਲ, ਸਾਰਾ ਕੁਝ ਵਿੱਚ ਹੀ ਹੈਗਾ।
ਆਹ ਟੇਬਲ ਟੂਬਲ ਸ਼ੀਸ਼ੇ ਸ਼ੂਸ਼ੇ ਰੱਖ ਕੇ ਸਰ ਤੀਹ ਹਜ਼ਾਰ ਤੋਂ ਘੱਟ ਲੈ ਬੰਦੇ ਤੇ ਦਸ ਬਿਠਾ ਲਓ, ਇਹ ਜ਼ਿੰਮੇਵਾਰੀ ਮੇਰੀ।
ਔਰ ਇਹ ਆਮ ਚਾਲੀ ਚਾਲੀ ਹਜ਼ਾਰ ਦਾ ਮਿਲ ਰਿਹਾ ਮਾਰਕੀਟ ਦੇ ਵਿੱਚ।
ਹਾਂ,
ਇਹ ਪੰਜ ਲੈ ਲਓ, ਸੱਤ ਲੈ ਲਓ। ਇੱਧਰ ਇੱਕ ਵਾਰੀ ਨਜ਼ਰ ਮਰਵਾ ਦਿਓ।
ਜੀ।
ਇਹ
ਆ ਆ ਸੇ ਆ ਮੈਨੂੰ ਆ ਜਾਦੂ ਵਾਲੀ ਚੀਜ਼ ਹੈ ਜੀ, ਇਹ ਕੀ ਚੀਜ਼ ਆ?
ਇਹ ਖਿੱਚੋ ਨਾ, ਦੇਖੋ ਕਿੰਨਾ ਮਾਰਬਲ ਕਲਰ ਔਰ ਕਿੰਨਾ ਵਧੀਆ।
ਹਾਂ, ਆ ਇੰਨੇ ਪਤਾ ਕਾਹਤੋਂ ਪਏ ਨੇ ਜੀ?
ਇਹਦਾ ਰੇਟ ਪਤਾ ਕੀ ਹੈ ਜੀ? ਫ੍ਰੀ ਚ ਹੈ।
ਇਹ ਜ਼ੀਰੋ ਰੁਪਏ ਦਾ ਆ, ਜਿੰਨੇ ਪਏ ਨੇ ਸਾਰੇ ਜ਼ੀਰੋ ਰੁਪਏ ਕੀਮਤ ਹੈ ਇਹਨਾਂ ਦੀ।
ਹਾਂ, ਆ ਸਾਰਿਆਂ ਦੇ ਨਜ਼ਰ ਮਰਾ ਦਿਓ, ਇਹ ਫ੍ਰੀ ਚ ਹੈ।
ਇਹ ਫ੍ਰੀ ਚ ਮਿਲੂ ਕਿਵੇਂ? ਫ੍ਰੀ ਚ ਕੋਈ ਕੂਪਨ ਕੱਢ ਕੇ ਕਿ ਕਿਵੇਂ ਮਿਲੂਗਾ
ਨਾ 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 ਨਾ, ਇਹ ਹੁਣ ਆਪਾਂ ਦੇਖੋ ਹਰੇਕ ਗਰੀਬ ਆਦਮੀ ਹੈ ਵਿਚਾਰਾ, ਉਹਨੇ ਐਲ ਈ ਡੀ ਤਾਂ ਲੈਣੀ ਹੈ, ਬੱਚੇ ਜਿੱਦ ਕਰਦੇ ਨੇ ਹਨਾ, ਤਾਂ ਇਹ ਅਸੀਂ ਉਹਨੂੰ ਨਾਲ ਜਿਹੜਾ ਫ੍ਰੀ ਚ ਦੇ ਦਿੰਦੇ ਹਾਂ।
ਜੀ? ਹੂੰ ਜੀ। ਮੰਨ ਲਓ ਐਲ ਈ ਡੀ ਲੈ ਲਈ, ਜਿਹੜੇ ਉਧਰ ਐਲ ਈ ਡੀ ਪਈਆਂ ਨੇ।
ਹਾਂਜੀ ਹਾਂਜੀ ਹਾਂ, ਕੇ ਸੀ ਆਈ ਦੀ ਐਲ ਈ ਡੀ ਦੇ ਨਾਲ ਇਹ ਬਿਲਕੁਲ ਫ੍ਰੀ ਹੈ ਜੀ ਹਨਾ।
ਹੂੰ
ਇਹ ਕੋਈ ਕਲਰ ਕੋਈ ਲੈ ਜੇ ਆਪਣਾ।
ਐਲ ਈ ਡੀ ਦਾ ਤੁਹਾਨੂੰ ਸੋਹਣਾ ਆਫਰ ਮਿਲ ਗਿਆ ਮਿੱਤਰੋ, ਤੇ ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਵਾਰ
ਸਰ, ਇਹ ਪੱਖੇ ਦੇ ਉੱਤੇ ਵੀ ਜਿਹੜਾ ਪੁਰਾਣਾ ਟੁੱਟਿਆ ਭੱਜਿਆ ਕਿਸੇ ਕੋਲੇ ਪਿਆ ਹੈ ਨਾ ਫਰਾਟਾ ਪੱਖਾ, ਚੱਕ ਲਿਓ, ਹਜ਼ਾਰ ਰੁਪਏ ਚ ਪੁਰਾਣਾ ਕੱਟ ਦਾਂਗੇ।
ਜੀ। ਜੀ, ਗਰਮੀਆਂ 'ਚ ਤੁਹਾਨੂੰ ਪਾਲਾ ਚੜਾ ਦਾਂਗੇ, ਆ ਜਾਓ ਅੰਦਰ, ਕੂਲਰਾਂ ਦਾ ਭੰਡਾਰ ਹੀ ਪਿਆ। ਸਰ, ਇੰਨੇ ਕੂਲਰ ਕਿਵੇਂ ਮੰਗਾ ਰੱਖੇ ਨੇ ਜੀ?
ਇਹ ਤੁਸੀਂ ਡਿਸਪਲੇ ਦੇਖੋ, ਇੱਕ ਵਾਰੀ ਡਿਸਪਲੇ ਦੇ ਉੱਤੇ ਨਜ਼ਰ ਮਰਵਾਇਓ ਸਾਰੇ ਕਿਤੇ ਹਨਾ।
ਹੂੰ ਮਿੱਤਰਾ, ਛੋਟੇ ਤੋਂ ਛੋਟਾ।
ਇਹ ਭੀਖੀ, ਭਵਾਨੀਗੜ੍ਹ, ਸਰਹੰਦ, ਮੋਰਿੰਡਾ ਦੇ ਵਿੱਚ ਤੁਹਾਨੂੰ ਸਾਰੇ ਕਿਤੇ ਇਹੀ ਆਫਰਾਂ ਮਿਲਣਗੀਆਂ ਦੋਸਤੋ। ਸਾਰੇ ਸਾਡੇ ਚਾਰੇ ਸਟੋਰਾਂ ਦੇ ਵਿੱਚ, ਭੀਖੀ, ਸਰਹੰਦ, ਮੋਰਿੰਡਾ, ਭਵਾਨੀਗੜ੍ਹ,
ਹੂੰ ਜੀ ਜੀ। ਨਹੀਂ, ਇਹ ਕੂਲਰ ਪੂਰੇ ਫੁੱਲ ਕੰਪਨੀ ਦੇ ਨਹੀਂ ਜਮਾਂ ਜੀ?
ਉਹ ਸਾਰੇ ਕੰਪਨੀਆਂ ਦੇ ਅੱਡੋ ਅੱਡ ਜੀ।
ਜੀ
ਇਹ ਇੱਥੋਂ ਜੇ ਆਪਾਂ ਰੇਟ ਦੀ ਗੱਲ ਕਰੀਏ, ਅੱਜ ਛੱਤ ਵਾਲਾ ਪੱਖਾ ਵਧੀਆ ਕੰਪਨੀ ਦਾ ਕਿੰਨੇ ਦਾ ਆਉਂਦਾ ਘੱਟੋ ਘੱਟ?
ਹਾਂ, ਪੈਂਤੀ ਸੌ ਚਾਰ ਹਜ਼ਾਰ ਦਾ ਜੀ।
ਪੈਂਤੀ ਸੌ ਚਾਰ ਹਜ਼ਾਰ ਦਾ ਆਉਂਦਾ।
ਜੀ
ਅਸੀਂ ਕੂਲਰ ਹਨੀ ਪੈਡ ਵਾਲਾ ਕਾਊਂਟਰ ਕੂਲਰ ਸਿਰਫ ਤੇਈ ਸੌ ਨੱਬੇ ਦਾ ਦੇ ਦਾਂਗੇ ਜੀ।
ਹੂੰ
ਦੁਕਾਨ ਤੇ ਬੈਠੇ ਨੂੰ ਪਾਲਾ ਚੜਾ ਦੂਗਾ, ਕਿਸੇ ਨੇ ਡੌਗ ਲਈ ਲੈਣਾ, ਵਿੱਚ ਸਿਰ ਤੋਂ ਬਰਫ਼ ਦਾ ਡਲਾ, ਏਸੀ ਨੂੰ ਵੱਧ ਠੰਡੀ ਹਵਾ ਮਾਰੂਗਾ।
ਵਧੀਆ ਪੱਖੇ ਦੀ ਗੱਲ ਕਰੀਏ ਤੇ ਕੂਲਰ ਵੀ ਵਧੀਆ ਆ
ਹਾਂਜੀ, ਹੁਣ ਇਹ ਆਪਾਂ ਕਿਤੇ ਲੈਣਾ ਕਿਸੇ ਵਾਸਤੇ ਕੂਲਰ, ਬਹੁਤ ਵੱਡਾ ਕੂਲਰ ਹੈ, ਤੁਸੀਂ ਦੇਖੋ ਮੇਰੇ ਤੱਕ ਹਾਈਟ ਹੈ।
ਜੀ। ਜੀ,
ਹੁਣ ਇਹਦੀ ਸਿਰਫ ਕੱਟ ਕਟਾ ਕੇ ਸਾਰੀਆਂ ਆਫਰਾਂ ਦੇਣ ਤੋਂ ਬਾਅਦ ਚਾਰ ਹਜ਼ਾਰ ਅੱਠ ਸੌ ਦਾ ਰਹਿ ਜਾਂਦਾ ਜੀ ਕੂਲਰ।
ਸੱਤ ਸੱਤ ਹਜ਼ਾਰ ਦੇ ਕੂਲਰ ਤਾਂ ਸੁਣੇ ਨੇ
ਦੋਸਤੋ ਸੁਣਿਆ ਅੱਜ ਪੱਖਾ ਹੀ ਚਾਰ ਹਜ਼ਾਰ ਅੱਠ ਸੌ ਦਾ ਨਾ, ਐਡਾ ਵੱਡਾ ਕੂਲਰ ਸਿਰਫ ਚਾਰ ਹਜ਼ਾਰ।
ਜੀ ਆ ਸਾਰੀਆਂ।
ਜਿਹੜਾ ਕੇ ਸੀ ਆਈ ਦਾ ਕੂਲਰ ਹੈ ਉਹਦੀ ਹਵਾ ਦਿਖਾਉਣ ਲੱਗੇ ਆ। ਇੱਕ ਵਾਰੀ ਸਰ ਉਧਰ ਨਜ਼ਰ ਮਰਵਾਇਓ, ਆ ਆ ਇੱਧਰ ਆ ਜਾਓ, ਇਹ ਇੱਥੇ ਇੱਕ ਮਿੰਟ।
ਹਾਂ ਜੀ
ਇਹ ਆ ਕੁਛ ਨਹੀਂ ਹੱਲ ਰਿਹਾ, ਆ ਸਾਰਾ ਕੁਛ ਬੰਦ ਪਿਆ, ਆ ਸਾਰਾ ਬੰਦ ਪਿਆ ਔਰ ਇਹ ਸੱਤਰ ਫੁੱਟ ਤੱਕ ਪਿਆ ਆਹ ਕੂਲਰ।
ਹਾਂ ਜੀ, ਤੁਰ ਤੱਕ ਬੰਦ ਪਏ ਨੇ।
ਦੇਖੋ ਆ ਇਹਦਾ ਆਹ ਜਿਹੜੀਆਂ ਪੱਤੀਆਂ ਲੱਗੀਆਂ ਹੋਈਆਂ ਨੇ ਇਹ ਬੰਦ ਪਈਆਂ ਨੇ, ਕੋਈ ਪੱਤੀ ਨਹੀਂ।
ਨਹੀਂ ਹੁਣ
ਕਿਵੇਂ ਹਨੇਰੀ ਆਈ ਹੋਈ ਹੈ, ਕੱਲ ਤੂਫਾਨ ਆਇਆ ਸੀਗਾ, ਆਹ ਤੂਫਾਨ ਵਾਂਗੂ ਚੱਲ ਰਿਹਾ।
ਹਾਂ ਚਲਾ
ਦੇਖੋ, ਦਿਖਾਓ ਇੱਕ ਮਿੰਟ, ਆ ਦੇਖੋ ਕਿਵੇਂ ਝੂਲ ਰਹੀ ਨੇ। ਉਹ ਆ ਜਾਓ ਸੱਤਰ ਫੁੱਟ ਤੇ ਲਾਸਟ ਕੰਧ ਦੇ ਨਾਲ ਕੂਲਰ ਬਣਿਆ, ਦੇਖੋ ਕਿਵੇਂ ਲੱਗ ਰਿਹਾ ਗੂੰਜਣਾ ਹਨਾ।
ਆ ਜਾ ਜੀ।
ਇਹ ਪੱਤੀਆਂ ਐ ਲਾਤੀਆਂ ਜਿਵੇਂ ਕੋਈ ਤਕੜੀ ਤੂਫਾਨ ਆ ਗਿਆ ਹੁੰਦਾ।
ਲੈ ਉਧਰ ਵੀ ਦਿਖਾ ਦੇ ਮਿੱਤਰਾ ਤੁਰ ਤੱਕ
ਦੋਸਤੋ ਕੋਈ ਕੂਲਰ ਲੈ ਜਾਓ ਤੁਸੀਂ, ਹਰੇਕ ਕੂਲਰ ਦੇ ਉੱਤੇ ਤੁਹਾਨੂੰ ਆਫਰ ਮਿਲੂਗੀ, ਹਰੇਕ ਕੂਲਰ ਸਕ੍ਰੈਚ ਕਾਰਡ ਮਿਲੂਗਾ, ਨਹੀਂ ਕਟਾਉਣ ਨੂੰ ਹੈਗਾ, ਨਾਲ ਤੁਹਾਨੂੰ ਮਿਲੂਗਾ ਕੂਪਨ।
ਜੀ। ਐ ਨਹੀਂ ਪਤਾ ਅੜਤਾਲੀ ਸੌ ਨਾਲ ਪੰਜ ਹਜ਼ਾਰ ਦਾ ਸਕ੍ਰੈਚ ਕਾਰਡ ਹੀ ਨਿਕਲਿਆ ਵੇ ਜੀ।
ਹਾਂਜੀ ਹਾਂ ਬਿਲਕੁਲ। ਅਗਲੇ ਸੈਕਸ਼ਨ 'ਚ ਚੱਲਦੇ ਹਾਂ।
ਜੀ
ਸਾਡਾ ਭੀਖੀ ਦੇ ਵਿੱਚ ਕੱਪੜਿਆਂ ਦਾ ਕੰਮ ਅਸੀਂ ਸ਼ੁਰੂ ਕਰ ਦਿੱਤਾ ਔਰ ਨਾਲ ਭਵਾਨੀਗੜ੍ਹ ਦੇ ਵਿੱਚ ਇਲੈਕਟ੍ਰਿਕ ਸਕੂਟਰੀਆਂ, ਇਹ ਤੋਂ ਬਾਅਦ ਤੁਹਾਨੂੰ ਭਵਾਨੀਗੜ੍ਹ ਲੈ ਵੀ ਲੈ ਕੇ ਚੱਲਾਂਗੇ।
ਹੂੰ ਆ ਜੋ ਚੀਜ਼ ਰਹਿਣ ਨਹੀਂ ਦੇਣੀ, ਕੁੱਲ ਚੀਜ਼ ਦੇਣੀ ਆ ਤੁਹਾਨੂੰ। ਆਹ ਹਾ ਹਾ
ਸਰਹੰਦ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਅਸੀਂ ਲੈ ਕੇ ਚੱਲਾਂਗੇ ਸ਼ੂਜ਼ ਦੇ ਵਿੱਚ, ਬੂਟਾਂ ਦੇ ਵਿੱਚ। ਸਰ ਇੰਨੀਆਂ ਬ੍ਰਾਂਡਡ ਟੀ-ਸ਼ਰਟਾਂ ਤੁਸੀਂ ਦੇਖ ਲਓ ਹਨਾ, ਇੱਕ ਤੋਂ ਇੱਕ।
ਮਿੱਤਰੋ, ਗਏ ਗੂਕ ਮੈਨੂੰ ਲੱਗਦਾ ਇੱਥੇ ਆਉਂਦੇ ਨੇ। ਆ ਚੈੱਕ ਕਰੀ ਚੱਲੋ, ਕੱਪੜੇ ਦੇਖ ਲਓ ਜੀ।
ਆਹ ਟੀ-ਸ਼ਰਟਾਂ ਪਈਆਂ ਨੇ ਸਾਰੀਆਂ ਜੀ ਹੈ ਜੀ।
ਆਹ ਕੱਛੇ ਦੇਖ ਲਓ ਹਨਾ, ਆਹ ਤੁਸੀਂ ਦੇਖ ਲਓ, ਸਿਰਫ ਚਾਰ ਸੌ ਨੜਿਨਵੇਂ ਦੇ ਦਾਂਗੇ, ਇਹ ਆਫਰ 'ਚ ਮਿਲੂਗਾ ਚਾਰ ਸੌ ਨੜਿਨਵੇਂ 'ਚ, ਨਾਲ ਕੂਪਨ ਫ੍ਰੀ ਹੈ।
ਜੀ ਨਹੀਂ, ਇਹ ਵੀ ਉਹਦੇ ਵਾਂਗ ਆਫਰ 'ਚ ਹੀ ਕੰਮ ਜੀ। ਜੀ ਜੀ
ਔਰ ਇਹ ਕਾਰਗੋ ਦੀ ਲੋਅਰ
ਜੀ ਲੈ
ਜਿਹੜੀ ਬਾਹਰੇ ਦੋ ਹਜ਼ਾਰ ਪੱਚੀ ਸੌ 'ਚ ਮਿਲਦੀ ਹੈ, ਇੱਥੇ ਤੁਹਾਨੂੰ ਬਾਰਾਂ ਸੌ ਨੜਿਨਵੇਂ ਹੀ ਦੇ ਦਾਂਗੇ।
ਜੀ।
ਹੋਰ ਇਦੋਂ ਉੱਤੇ ਕੀ ਚਾਹੀਦਾ?
ਤੇ ਜੇ ਕਿਸੇ ਨੇ ਕੱਪੜੇ ਖਰੀਦੇ ਕੀ ਮਿਲੂ ਨਾਲ ਕੂਪਨ?
ਨਾਲ ਕੂਪਨ ਮਿਲੂਗਾ ਜੀ ਮੋਟਰਸਾਈਕਲ ਵਾਲਾ, ਇੱਕ ਨਹੀਂ ਚਾਰ ਕੂਪਨ ਮਿਲਣਗੇ।
ਮੋਟਰਸਾਈਕਲ ਵਾਲਾ ਵਗੈਰਾ। ਲੈ ਵੀ ਮਿੱਤਰੋ
ਸੋਨੇ ਦੇ ਸਿੱਕੇ ਦਾ ਕੂਪਨ ਮਿਲੂ, ਸਕੂਟਰੀ ਦਾ ਕੂਪਨ ਮਿਲੂਗਾ, ਨਾਲ ਮਿਲੂਗਾ ਮੋਟਰਸਾਈਕਲ ਦਾ ਕੂਪਨ।
ਜੀ,
ਇਹ ਕੋਈ ਵੀ ਲੈ ਜਾਓ, ਆਹ ਜੀਨਾਂ ਲੈ ਜਾਓ ਭਾਵੇਂ, ਇੱਧਰ ਜੀਨਾਂ ਤੇ ਨਜ਼ਰ ਮਰਵਾ ਦਿਓ, ਕੋਈ ਚੀਜ਼ ਲੈ ਲਓ।
ਇੱਥੇ ਟੀ-ਸ਼ਰਟਾਂ ਸਾਰਾ ਕੁਝ ਮਿਲਦਾ ਵੀ ਜੀ।
ਔਰ ਫਿੱਟ ਗਿਆ, ਇੱਕ ਚੀਜ਼ ਹੋਰ ਦੱਸਦਾ ਤੁਹਾਨੂੰ, ਰੰਗ ਫੇਟ ਹੋ ਗਿਆ, ਇਹ ਮੰਨ ਲਓ ਤੁਸੀਂ ਕਿੰਨੇ ਦੀ ਲੈ ਗਏ, ਜਿੰਨੇ ਦੀ ਮਰਜ਼ੀ ਲੈ ਗਏ, ਪੁਰਾਣੀ ਤੁਹਾਡੀ ਓਨੇ ਦੀ ਕੱਟ ਦਾਂਗੇ ਦੁਬਾਰੇ।
ਜੀ ਜੀ ਚੱਕੋ ਟਰੋਜ਼ਰ ਜੀ। ਹੂੰ ਹੂੰ
ਮੰਨ ਲਓ ਪੰਦਰਾਂ ਸੌ ਦੀ ਕੋਈ ਆਈਟਮ ਲੈ ਗਏ, ਰੰਗ ਫਿੱਟ ਗਿਆ, ਪੰਦਰਾਂ ਸੌ ਦੀ ਇਹ ਕੱਟ ਦਾਂਗੇ ਦੁਬਾਰੇ, ਪੰਦਰਾਂ ਸੌ ਦੀ ਨਵੀਂ ਦੇ ਦਾਂਗੇ ਤੁਹਾਨੂੰ।
ਜੀ। ਡੱਬੇ ਲਏ ਪਏ ਜੀ ਪੁਰਾਣੇ ਸਮਾਨ ਦੇ, ਇਹ ਸਮਾਨ ਕੱਟੀ ਜਾਂਦਾ ਇੰਨਾ ਕਬਾੜ ਜੀ।
ਸਰ ਤੁਸੀਂ ਦੇਖੋ, ਤੁਸੀਂ ਕਹਿੰਦੇ ਇੰਨਾ ਸਮਾਨ ਕਿਵੇਂ ਪਿਆ, ਇਹ ਤਾਂਹੀਓ ਪਿਆ ਜੇ ਲੋਕਾਂ ਦਾ ਫਾਇਦਾ ਹੋ ਰਿਹਾ।
ਜੀ ਜੀ
ਹੁਣ ਆਹ ਤੁਸੀਂ ਵਾਸ਼ਿੰਗ ਮਸ਼ੀਨ ਅਸੀਂ ਕੱਟੀ ਹੈ ਨਾ, ਇਹ ਆਹ ਫਰਿੱਜ ਕੱਟਿਆ, ਆਹ ਦੇਖੋ ਹੁਣ ਉਹਨਾਂ ਨੇ ਅੱਡ ਕਰਕੇ ਰੱਖਿਆ ਹੋਇਆ ਸੀ,
ਹੂੰ ਆਹ ਫਰਿੱਜ, ਆਹ ਫਰਿੱਜ ਕਿੰਨੇ ਦਾ ਕੱਟਿਆ ਜੀ?
ਇਹ ਫਰਿੱਜ ਵੀ ਕੱਟਿਆ ਉਹਦੇ ਹਿਸਾਬ ਨਾਲ ਹੀ, ਉਹਦੇ ਰੇਟ ਨਾਲ ਹਰੇਕ ਦਾ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ ਇਹ ਕੱਟਿਆ ਜਾਂਦਾ ਆਈਟਮ ਉਹਦੀ, ਹਨਾ।
ਜੀ।
ਅਲੱਗ-ਅਲੱਗ ਰੇਟ ਆ ਹਰੇਕ ਚੀਜ਼ ਦਾ, ਜਿਵੇਂ ਬੈੱਡ, ਸੋਫਾ, ਅਲਮਾਰੀ, ਪੇਟੀ, ਢੋਲ ਪੰਜ ਹਜ਼ਾਰ ਤੇ ਕੱਟਿਆ ਹੀ ਜਾਂਦਾ।
ਮਤਲਬ ਕਬਾੜੀ ਨੂੰ ਤਾਂ ਪੰਜ ਚਾਰ ਗੁਣਾ ਵੱਧ ਹੀ ਕੱਟੂਗੇ ਜੀ।
ਹਾਂਜੀ ਹਾਂ, ਉਹਦੇ ਨਾਲ ਤਾਂ ਵੱਧ ਕੱਟਾਂਗੇ। ਤੁਸੀਂ ਇੰਨਾ ਇਹ ਲੋਕਾਂ ਦਾ ਫਾਇਦਾ ਹੋ ਰਿਹਾ ਉਹ ਤਾਈਓ ਇੱਥੇ ਕਟਾ ਕੇ ਲੈ ਜਾ ਰਹੇ ਨੇ। ਉਹ ਦੇਖੋ ਅਲਮਾਰੀਆਂ ਦੇ ਅਲਮਾਰੀਆਂ ਪਈਆਂ, ਫਰਿੱਜਾਂ ਦੇ ਫਰਿੱਜ ਪਏ, ਕੂਲਰਾਂ ਦੇ ਕੂਲਰ ਪਏ, ਵੱਡੀ
ਹਾਂ, ਆ ਬੈੱਡ ਪਏ ਨੇ ਟੁੱਟੇ, ਸੋਫੇ ਪਏ ਨੇ ਜਮਾਂ ਲੈ
ਹਾਂ, ਔਰ ਸੋਫੇ ਪਏ, ਬੈੱਡ ਪਏ। ਦੋਸਤੋ ਕੂਲਰ ਜਿਹਦੇ ਕੋਲੇ ਪੁਰਾਣੇ ਪੁਰਾਣੇ ਫਟੇ ਪੁਰਾਣੇ ਪਏ ਨੇ, ਗੱਦੇ ਪਏ ਨੇ, ਕੋਈ ਵੀ ਚੀਜ਼ ਪਈ ਹੈ ਹਨਾ, ਵਾਸ਼ਿੰਗ ਮਸ਼ੀਨ ਪਈ ਹੈ, ਕੋਈ ਕੂਲਰ ਪਿਆ, ਚੱਕ ਲਿਆਓ ਫਟਾਫਟ।
ਜੀ, ਲਿਆ ਸਕਦਾ
ਭੀਖੀ ਆ ਜਾਓ, ਭਵਾਨੀਗੜ੍ਹ ਆ ਜਾਓ, ਸਰਹੰਦ ਆ ਜਾਓ, ਮੋਰਿੰਡੇ ਆ ਜਾਓ, ਚਾਰੇ ਸਟੋਰਾਂ ਤੇ ਕਿਤੇ ਵੀ ਲੈ ਜਾਓ, ਤੁਹਾਡਾ ਪੁਰਾਣਾ ਸਮਾਨ ਹੈ ਜਿਹੜਾ ਉਹ ਕੱਟਿਆ ਜਾਊਗਾ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ।
ਮੋਰਿੰਡੇ ਆ ਮੋਰਿੰਡੇ। ਭਵਾਨੀਗੜ੍ਹ ਪਹੁੰਚ ਗਏ ਸੱਜਣੋਂ, ਭੀਖੀ ਤੋਂ ਲੈ ਕੇ ਸਰ ਜੀ ਇੱਥੇ ਆਪਣੇ ਆਹ ਬਾਈਕ ਖੜੇ ਨੇ, ਸਕੂਟਰੀਆਂ ਜੀ ਹਨਾ।
ਹਾਂਜੀ, ਇਹ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਉਹਨਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਤੁਹਾਨੂੰ ਜਿਵੇਂ ਦੱਸਿਆ ਸੀਗਾ ਭੀਖੀ ਕੱਪੜੇ ਦਾ, ਭਵਾਨੀਗੜ੍ਹ ਇਲੈਕਟ੍ਰੋਨਿਕ ਸਕੂਟਰੀਆਂ ਔਰ ਸਰਹੰਦ ਦੇ ਵਿੱਚ ਸਾਡਾ ਸ਼ੋਜ਼ ਨਾਲ ਆ, ਬਾਕੀ ਫਰਨੀਚਰ ਤੇ ਇਲੈਕਟ੍ਰੋਨਿਕ ਤਾਂ ਹੈਗਾ ਹੀ ਆ।
ਹੂੰ ਕੱਪੜੇ ਨੇ ਨਾਲ ਤੇ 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 ਜੀ, ਮੰਨ ਕੇ ਚੱਲੇ ਵਧੀਆ ਗਾਰੰਟੀ ਨੇ ਜੀ ਪੂਰੀਆਂ
ਇਹ ਪੂਰੀਆਂ ਗਾਰੰਟੀ 'ਚ ਇੱਕ ਸਾਲ ਦੀ ਕੋਈ ਗਾਰੰਟੀ ਨਹੀਂ ਦਿੰਦਾ ਜੀ, ਅਸੀਂ ਫੁੱਲ ਗਾਰੰਟੀ ਦਿੰਨੇ ਆ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ।
ਜੀ। ਹੂੰ
ਉਹ ਆ ਕੇ ਜਦੋਂ ਇੱਥੇ ਸਾਡਾ ਆਊਗਾ ਭਵਾਨੀਗੜ੍ਹ ਦੇ ਵਿੱਚ ਸਕੂਟਰੀ ਲੈ ਕੇ ਜਾਊਗਾ, ਇੱਕ ਤਾਂ ਪੂਰੇ ਪੰਜਾਬ ਨਾਲੋਂ ਰੇਟ ਉਹਨੂੰ ਸਸਤਾ ਮਿਲੂਗਾ।
ਜੀ। ਹੂੰ
ਔਰ ਵਧੀਆ ਸਕੂਟਰੀਆਂ ਦੇਖ ਲਓ ਤੁਸੀਂ, ਜਿਹੇ ਜਿਹੇ ਵੈਸਪੇ ਸਕੂਟਰ, ਐਕਟਿਵਾ ਵਰਗੀਆਂ ਇਲੈਕਟ੍ਰੋਨਿਕ ਸਕੂਟਰੀਆਂ ਨੇ, ਇਹਦੀ ਕੋਈ ਆਰਸੀ ਦੀ, ਕੋਈ ਕਾਪੀ ਦੀ, ਕੋਈ ਲਾਇਸੈਂਸ ਦੀ ਇਹਦੀ ਜ਼ਰੂਰਤ ਨਹੀਂ।
ਲੈ
ਸਭ ਤੋਂ ਵੱਡਾ ਫਾਇਦਾ ਇਹ ਹੈਗਾ ਦੋਸਤੋ, ਈਜੀ ਲਾਈਫ ਵਾਲਿਆਂ ਨੇ ਹਰ ਸਹੂਲਤ ਹੈ ਜਿਹੜੀ ਤੁਹਾਡੇ ਵਾਸਤੇ ਕਰ ਦਿੱਤੀ।
ਲੈ ਅਲੱਗ-ਅਲੱਗ ਮਾਡਲ ਨੇ ਜੀ। ਜੀ
ਔਰ ਨਾਲ ਇਹਦੇ ਜਿਹੜੇ ਕੂਪਨ ਨੇਗੇ ਉਹ ਤੁਹਾਨੂੰ ਬਿਲਕੁਲ ਫ੍ਰੀ ਮਿਲਣਗੇ, ਸੋਨੇ ਦਾ ਸਿੱਕਾ ਔਰ ਸਕੂਟਰੀ ਵਾਲਾ, ਏਅਰ ਫਰਾਇਰ ਵਾਲਾ ਔਰ ਮੋਟਰਸਾਈਕਲ ਵਾਲਾ।
ਜੀ ਇਹ ਖਰੀਦਣ ਤੇ ਮਿਲਣਗੀਆਂ
ਹਾਂ, ਇਹ ਸਕੂਟਰੀਆਂ ਤੇ ਖਰੀਦਣ ਤੇ ਮਿਲੂਗਾ ਜੀ।
ਜੀ।
ਦੂਜੀ ਗੱਲ, ਜੇ ਸਾਡੇ ਭਵਾਨੀਗੜ੍ਹ ਪੰਦਰਾਂ ਕਿਲੋਮੀਟਰ ਏਰੀਏ 'ਚ ਪੈਂਦਾ, ਅਸੀਂ ਉਹਨੂੰ ਫਾਈਨਾਂਸ ਵੀ ਕਰ ਦਾਂਗੇ, ਕਿਸ਼ਤਾਂ ਤੇ ਦੇ ਦਾਂਗੇ ਸਕੂਟਰੀ। ਬਹੁਤ ਵੱਡੀ ਗੱਲ ਕਹਿ ਰਿਹਾ ਕੈਮਰੇ ਸਾਹਮਣੇ, ਪੰਦਰਾਂ ਕਿਲੋਮੀਟਰ ਏਰੀਆ ਭਵਾਨੀਗੜ੍ਹ ਤੋਂ ਕਿਸ਼ਤਾਂ ਤੇ ਸਕੂਟਰੀ ਲੈ ਜਾਓ ਆ ਕੇ ਡਾਊਨ ਪੇਮੈਂਟ ਦੇ ਕੇ ਦੋਸਤੋ।
ਲੈ ਵੀ
ਬਾਕੀ ਚੱਲਦੇ ਹਾਂ ਅੰਦਰ ਆਪਾਂ।
ਆ ਜਾਓ ਵੀ ਅੰਦਰ। ਲੈ ਵੀ ਇੱਥੇ ਵੀ ਭੰਡਾਰ ਵੱਡਾ ਲੱਗਿਆ ਪਿਆ, ਫਰਿੱਜ ਨੇ ਜਿਹੜੇ L E D stand, L E ਡੀਆਂ, ਇਹ ਇਹ ਵੀ ਉਹੀ ਸਕੀਮ ਤੇ ਨੇ ਐਲ ਈ ਡੀ?
ਇਹ ਉਹੀ ਸਕੀਮ ਹੈ ਜੀ। ਐਲ ਈ ਡੀ ਦੇ ਨਾਲ ਜਿਹੜਾ ਐਡਾ ਵੱਡਾ ਪੈਨਲ ਹੈ ਉਹ ਬਿਲਕੁਲ ਫ੍ਰੀ ਹੈ।
ਜੀ ਜੀ
ਫਰਿੱਜ ਲੈ ਜਾਓ ਤੁਸੀਂ, ਇੱਥੇ ਵੀ ਉਹੀ ਫਰਿੱਜਾਂ ਵਾਲੀ ਸਕੀਮ ਹੈ ਭੀਖੀ ਦੇ। ਇੱਧਰ ਆ ਜਾਈਏ ਆਪਾਂ ਵਾਸ਼ਿੰਗ ਮਸ਼ੀਨਾਂ ਤੇ, ਤੇ ਵਾਸ਼ਿੰਗ ਮਸ਼ੀਨਾਂ ਤੇ ਵੀ ਸੇਮ ਭਵਾਨੀਗੜ੍ਹ, ਸਰਹੰਦ, ਮੋਰਿੰਡਾ, ਭੀਖੀ।
ਜੀ ਹਾਂ, ਉਵੇਂ ਕੂਪਨ ਮਿਲੂ ਇੱਥੇ ਪੰਜ ਦਸ ਹਜ਼ਾਰ ਰੁਪਏ ਨਿਕਲ ਸਕਦਾ ਨਾਲ ਖਰੀਦਣ ਤੇ
ਹਾਂਜੀ, ਇੱਥੇ ਵੀ ਉਹ ਪੰਜ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਤੱਕ ਦਾ ਜਿਹੜਾ ਕੈਸ਼ਬੈਕ ਹੈ।
ਜੀ।
ਅਗਲੇ ਚ ਆ ਜਾਈਏ ਆਪਾਂ ਬੈੱਡਾਂ ਦੇ ਉੱਤੇ ਵੀ, ਛੋਟੀਆਂ ਚੀਜ਼ਾਂ ਦੇ ਉੱਤੇ ਵੀ।
ਲੈ ਵੀ ਛੋਟੇ ਤੋਂ ਛੋਟਾ ਆਈਟਮ, ਵੱਡੇ ਤੋਂ ਵੱਡੇ ਆਈਟਮ ਪਈ ਆ, ਇਹ ਵੀ ਖਰੀਦ ਸਕਦੇ ਹੋ। ਤੇ ਅੱਗੇ ਬੈੱਡ ਬੁੱਡ ਪਏ ਨੇ ਸਾਰੇ, ਤੇ ਇਹਨਾਂ ਨਾਲ ਪੁਰਾਣਾ ਕੱਟ ਦਿੰਦੇ ਹੋ ਨਾ ਜੀ, ਪੁਰਾਣਾ ਡਰੈਸਿੰਗ ਟੇਬਲ।
ਹਾਂਜੀ ਬਿਲਕੁਲ ਹੀ। ਏਸੀ ਲੈ ਜਾਓ ਚਾਹੇ ਤੁਸੀਂ, ਉਹ ਉੱਪਰ ਦੇਖ ਰਹੇ ਹੋ ਏਸੀ ਡਿਸਪਲੇ 'ਚ ਲੱਗੇ ਹੋਏ ਨੇ ਸਾਰੀਆਂ, ਏਸੀ ਦੇ ਨਾਲ ਵੀ ਸਕੀਮ ਹੈਗੀ ਹੈ ਤੇ ਕੂਪਨ ਮਿਲਣਗੇ।
ਜੀ ਜੀ
ਬੈਟਰਾ ਇਨਵਰਟਰ, ਗਰਮੀਆਂ ਦਾ ਟਾਈਮ ਹੈ, ਬੈਟਰਾ ਇਨਵਰਟਰ ਵੀ ਤੁਹਾਡਾ ਜਿਹੜਾ ਪੁਰਾਣਾ ਹੈਗਾ ਉਹ ਪੰਜ ਹਜ਼ਾਰ 'ਚ ਕੱਟਿਆ ਜਾਊਗਾ।
ਜੀ
ਇੱਧਰ ਅੱਗੇ ਇੱਕ ਵਾਰੀ ਤੁਸੀਂ ਮਰਵਾ ਦਿਓ ਨਜ਼ਰ। ਇਹ ਜਿਹੜੇ ਤੁਸੀਂ ਐਲ ਈ ਡੀ ਪੈਨਲ ਦੇਖ ਰਹੇ ਹੋ, ਐਲ ਈ ਡੀ ਦਾ ਲੈਣੀ ਆਪਾਂ ਪੈਸੇ ਲਾਏ, ਉਸ ਤੋਂ ਬਾਅਦ ਇਹ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਐਲ ਈ ਡੀ ਦੇ ਨਾਲ ਪਹਿਲੇ ਹਜ਼ਾਰ ਗਾਹਕਾਂ ਨੂੰ।
ਜੀ। ਤੇ ਨਾਲ ਦੇ ਨਾਲ ਕੂਪਨ ਮਿਲੂ, ਤੇ ਜਿਹੜਾ ਈਜੀ ਲਾਈਫ ਦੇ ਪੇਜ ਨੂੰ ਮਤਲਬ ਕਿ ਫੋਲੋ ਲਾਈਕ ਕਰੂ ਉਹਨੂੰ ਕੂਪਨ ਮਿਲੂ, ਉਹਦੇ ਵਿੱਚ ਵੀ ਗਰੰਟੀ ਨਾਲ ਇਨਾਮ ਨਿਕਲੂ ਜੀ, ਹਨਾ
ਹਾਂਜੀ ਹਾਂ, ਇਹ ਬਹੁਤ ਵੱਡੀ ਗੱਲ ਕਹੀ ਜਾ ਰਹੀ ਹੈ ਕਿ ਈਜੀ ਲਾਈਫ ਦਾ ਪੇਜ ਆ, ਤੁਸੀਂ ਫੇਸਬੁੱਕ ਤੇ ਸਰਚ ਕਰੋ, YouTube, Insta ਤੇ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਤੁਸੀਂ ਇਹਨਾਂ ਨੰਬਰਾਂ ਤੇ ਸਕਰੀਨਸ਼ਾਟ ਭੇਜ ਦਿਓ। ਨਾਲ ਦੀ ਨਾਲ ਤੁਹਾਨੂੰ ਇਹ ਜਿਹੜਾ ਦੇਖ ਰਹੇ ਹੋ ਸੋਨੇ ਦਾ ਸਿੱਕਾ, ਇਹ ਬਿਲਕੁਲ ਫ੍ਰੀ ਦੇ ਵਿੱਚ ਕੱਢਿਆ ਜਾ ਰਿਹਾ ਦੋਸਤੋ। ਜੇ ਤੁਹਾਡਾ ਪੇਜ ਫੋਲੋ ਹੋਊਗਾ ਤਾਂ ਤੁਹਾਨੂੰ ਪਤਾ ਲੱਗਣਾ। ਇਹ ਸਾਰੇ ਭੀਖੀ ਹੋ ਗਿਆ, ਭਵਾਨੀਗੜ੍ਹ ਹੋ ਗਿਆ, ਸਰਹੰਦ ਹੋ ਗਿਆ, ਮੋਰਿੰਡਾ ਹੋ ਗਿਆ, ਚਾਰੇ ਸ਼ੋਰੂਮਾਂ 'ਚ ਇਹ ਸਕੀਮ ਹੈ ਜਿਹੜੀ ਇਹ ਲਾਗੂ ਕਰ ਦਿੱਤੀ ਗਈ ਹੈ।
ਜੀ। ਤੇ ਨਾਲ ਦੀ ਨਾਲ ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਸ਼ੇਅਰ ਕਰਨ ਤੇ ਵੀ ਮੰਨ ਲਓ ਆਫਰ ਨੇ ਹਰੇਕ ਚੀਜ਼ ਤੇ
ਸ਼ੇਅਰ ਕਰਕੇ ਵੀ ਤੁਸੀਂ ਆਪਣਾ ਜਿਹੜਾ ਕੂਪਨ ਹੈ ਸਕਰੀਨ ਤੇ ਨੰਬਰ ਭੇਜ ਕੇ ਪ੍ਰਾਪਤ ਕਰੋ।
ਜੀ।
ਬਾਕੀ ਤੁਹਾਨੂੰ ਪਤਾ ਕਿ ਗਰਮੀਆਂ ਦਾ ਟਾਈਮ ਹੈ, ਉੱਪਰ ਇੱਥੇ ਉਹ ਸੇਮ ਜਿਹੜੇ ਕੂਲਰ ਨੇਗੇ ਉਹ ਤੁਹਾਨੂੰ ਦਿਖਾ ਰਿਹਾ।
ਹੂੰ ਜੀ। ਲੈ ਲੈ ਜੇ ਭੀਖੀ ਵਾਸੀਆਂ ਨੂੰ ਠੰਡ ਚਾੜਾਂਗੇ ਤਾਂ ਫਿਰ ਇਹਨਾਂ ਨੂੰ ਵੀ ਕਾਂਬਾ ਚਾੜ ਦਾਂਗੇ ਭਵਾਨੀਗੜ੍ਹ ਵਾਲਿਆਂ ਨੂੰ ਵੀ ਗਰਮੀ 'ਚ।
ਹਾਂਜੀ ਹਾਂ, ਭਵਾਨੀਗੜ੍ਹ ਦੇ ਵਿੱਚ ਵੀ
ਆ ਆਹੀ ਸਟਾਕ ਹੋ ਰਿਹਾ ਪਿਆ, ਆ ਸ਼ੁਰੂ ਹੋ ਗਿਆ ਆਹ ਕੂਲਰ ਜੀ।
ਇਹ ਉਹੀ ਹੈ ਸਰ ਤੇਈ ਸੌ ਨੱਬੇ ਦਾ।
ਹਾਂ, ਜਿਹੜਾ ਜਿਹੜਾ ਪੱਖੇ ਦੇ ਰੇਟ ਤੋਂ ਵੀ ਘੱਟ ਆ ਜੀ।
ਹਾਂਜੀ ਹਾਂ, ਇਹ ਕੂਲਰ ਸਾਰੇ ਡਿਸਪਲੇ 'ਚ ਦਿਖਾ ਦਿਓ ਇੱਕ ਵਾਰੀ, ਕਿੰਨਾ ਜਿਹੜਾ ਡਿਸਪਲੇ ਬੜੀ ਜ਼ਬਰਦਸਤ ਹੈ।
ਹੂੰ
ਮੇਰਾ ਖਿਆਲ ਹੈ ਕੱਲੇ ਭਵਾਨੀਗੜ੍ਹ ਦੀ ਗੱਲ ਛੱਡੀਏ, ਭੀਖੀ, ਸਰਹੰਦ, ਮੋਰਿੰਡੇ ਦੀ ਗੱਲ ਛੱਡੀਏ, ਪੂਰੇ ਪੰਜਾਬ ਦੇ ਵਿੱਚ ਐਦਾਂ ਦੀ ਜਿਹੜੀ ਡਿਸਪਲੇ ਹੈ ਉਹ ਤੁਸੀਂ ਨਹੀਂ ਦੇਖੀ ਹੋਣੀ ਦੋਸਤੋ, ਕਿਉਂਕਿ ਹਰ ਮਾਡਲ ਦਾ, ਹਰ ਟਾਈਪ ਦਾ ਤੁਹਾਨੂੰ ਕੂਲਰ ਇੱਥੇ ਮਿਲ ਜੂਗਾ।
ਜੀ।
ਥਾਰ ਲੈ ਲਓ,
ਧੁੱਪ ਮੀਂਹ ਕਣੀ ਦਾ ਅਸਰ ਨਹੀਂ ਹੁੰਦਾ, ਜਿਹੜੀ ਇਹਦੀ ਬਾਡੀ ਆ ਵਧੀਆ ਬਣੀ ਹੋਈ ਆ, ਧੁੱਪ ਦਾ ਕੋਈ ਅਸਰ ਨਹੀਂ ਜੀ, ਹਨਾ ਸਰ?
ਨਾ ਨਾ ਮਤਲਬ ਇਹ ਨਹੀਂ ਨਾ ਕਰੰਟ ਮਾਰੇ, ਨਾ ਇਹਨੂੰ ਸੋਰਾ ਖਾਵੇ ਤੇ ਨਾ ਹੀ ਇਹਨੂੰ ਕੋਈ ਕੁਛ ਲੱਗੇ, ਨਾ ਇਹ ਖਰਾਬ ਹੋਵੇ ਜਲਦੀ।
ਜੀ। ਹੂੰ
ਏਸੀ ਨੇ ਜਿਹੜੀ ਮਰਜ਼ੀ ਕੰਪਨੀ ਦਾ ਤੁਸੀਂ ਏਸੀ ਲੈ ਜਾਓ।
ਜੀ
ਇੱਕ ਡਬਲ ਸਿਲੰਡਰ ਏਸੀ ਦੇ ਰਿਹਾ ਜਿਹੜਾ ਅਠਵੰਜਾ ਡਿਗਰੀ ਤੱਕ ਕੰਮ ਕਰਦਾ।
ਹੂੰ
ਨਹੀਂ ਆਮ ਜਿਹੜੇ ਹੈਗੇ ਅੜਤਾਲੀ ਪੰਜਾਹ ਡਿਗਰੀ ਤੇ ਏਸੀ ਜਿਹੜੇ ਜੁਲਾਈ ਚ ਕੰਮ ਛੱਡ ਜਾਂਦੇ ਨੇ।
ਠੀਕ ਹੈ। ਜਿਵੇਂ ਦੂਜੇ ਅਰਬ ਕੰਟਰੀ ਨੇ ਉਧਰ ਵੀ ਕੰਮ ਕਰਦੇ ਨੇ ਪੂਰਾ
ਹਾਂ, ਇਹ ਉੱਧਰ ਵੀ ਕੰਮ ਕਰਦਾ ਏਸੀ, ਸਾਡੇ ਕੋਲੇ ਡਬਲ ਸਿਲੰਡਰ ਵਾਲਾ ਜਦੋਂ ਲੈਣਾ।
ਜੀ।
ਬਾਕੀ ਕੂਲਰ ਦਿਖਾ ਦਿੰਦੇ ਆ ਹੋਰ, ਗਰਮੀਆਂ ਦਾ ਟਾਈਮ ਹੈ, ਕਿਉਂਕਿ ਕੂਲਰ ਹੈ ਜਿਹੜਾ ਨਮੀ ਨੂੰ ਖਿੱਚਦਾ ਨਹੀਂ ਹੈਗਾ, ਏਸੀ ਜਿਹੜਾ ਨਮੀ ਨੂੰ ਖਿੱਚ ਲੈਂਦਾ।
ਹੂੰ ਹੁਣ ਚਲਾ ਸਕਦੇ ਨੇ ਕੂਲਰ
ਆਹ ਉੱਪਰ ਦਿਖਾ ਦਿਓ ਇੱਕ ਵਾਰੀ, ਸਾਰਾ ਕੁਝ ਬੰਦ ਪਿਆ। ਆਹ ਪੱਤੀਆਂ ਨੇ, ਉਹ ਸੱਤਰ ਫੁੱਟ ਤੱਕ ਪੱਤੀ ਹੈ, ਇਹ ਬੰਦ ਪਈ ਆ।
ਜੀ।
ਉੱਪਰ ਦੇਖੋ, ਇਹ ਦੇਖਿਓ ਹੁਣ ਤੂਫਾਨ ਆਉਂਦਾ।
ਜੀ
ਉਹ ਕੇਸੀਆਈ ਦਾ ਕੂਲਰ ਚਲਾਇਓ, ਹਾਂ ਚਲਾ ਦਿਓ ਕੂਲਰ, ਉਹ ਦੇਖੋ ਇਹ ਉਹ ਚੱਲ ਪਿਆ।
ਹਾਂ, ਚਲਾਇਓ ਵੀਰੇ। ਲੈ
ਇਹ ਦੇਖਿਓ, ਇਹ ਹਵਾ ਦੇਖਿਓ ਸਰ ਤੁਸੀਂ, ਮਤਲਬ ਜਿਹੜਾ ਆਉਂਦਾ ਖੁਸ਼ ਹੋ ਜਾਂਦੀ ਹੈ ਰੂਹ। ਦੇਖੋ ਗਰਦ ਕੱਢਤੀ, ਐਂ ਲੱਗਦਾ ਵੀ ਤੂਫਾਨ ਆ ਗਿਆ।
ਲੈ ਇਧਰਲੇ ਪਾਸੇ ਹੋ ਜਾਓ।
ਸਾਰੇ ਬੋਰਡ ਬੂਡ ਹਿਲਾ ਕੇ ਰੱਖ ਦਿੱਤੇ। ਉਹ ਉੱਥੇ ਤੱਕ ਸੱਤਰ ਫੁੱਟ ਹਵਾ ਬਣਦੀ ਆ। ਦੇਖੋ ਨੇਰੀ ਠਾ ਰੱਖੀ ਆ, ਇਹ ਬੋਰਡ ਵੀ ਹਿਲਦਾ, ਮੋਟਰਸਾਈਕਲ ਵੀ ਹਿੱਲ ਰਿਹਾ ਨਾਲ।
ਆ ਆ ਵੀ ਬੋਰਡ ਵੀ ਹਿਲਦਾ ਬਾਈ ਨਾਲ ਜਾ।
ਉਹ ਤੁਸੀਂ ਦੇਖੋ ਕੰਧ ਨਾਲ ਜਿਹੜੀਆਂ ਪੱਤੀਆਂ ਨੇ ਉਹ ਵੀ ਝੂਮ ਰਹੀਆਂ ਨੇਗੀਆਂ।
ਹਾਂ, ਤੇ ਮਿੱਤਰੋ, ਆਹ ਬੰਦੇ ਨੂੰ ਮਿਲੇ ਹੋਏ ਨੇ ਮੋਟਰਸਾਈਕਲ, ਨਾਲ ਦੀ ਨਾਲ ਪ੍ਰੂਫ ਆਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਤਾਂ ਇਹੀ ਕਹਿਣਾ ਚਾਹਣਾ ਵੀ ਭੀਖੀ, ਭਵਾਨੀਗੜ੍ਹ, ਸਰਹਿੰਦ ਤੇ ਮੋਰਿੰਡਾ, ਇਹ ਇਹੀ ਸਕੀਮਾਂ ਨੇ ਸੇਮ।
ਸਰਹੰਦ ਮੋਰਿੰਡਾ ਜੀ, ਇਹੀ ਚਾਰੇ ਸਟੋਰਾਂ ਤੇ ਇਹੀ ਸਕੀਮਾਂ ਨੇਗੀਆਂ।
ਜੀ
ਜਦੋਂ ਜਾਣਗੇ ਚਾਰ ਕੂਪਨ ਨਾਲ ਫ੍ਰੀ ਚ ਮਿਲਣਗੇ। ਦੇਖੋ ਕੂਲਰ ਹੈ, ਗਰਮੀਆਂ ਦਾ ਟਾਈਮ ਹੈ, ਲੈਣਾ ਹੀ ਹੈ।
ਜੀ
ਬੈਟਰਾ ਇਨਵਰਟਰ ਲੈਣਾ ਹੀ ਲੈਣਾ, ਏਸੀ ਲੈਣਾ ਹੀ ਲੈਣਾ, ਕੋਈ ਧੀ ਭੈਣ ਵਾਸਤੇ ਵਿਆਹ ਦਾ ਸਮਾਨ ਲੈਣਾ ਹੀ ਲੈਣਾ। ਗਿਆਰਾਂ ਹਜ਼ਾਰ ਰੁਪਏ ਸ਼ਗਨ ਮਿਲੂਗਾ ਨਾਲ।
ਜੀ।
ਇਸ ਕਰਕੇ ਦੋਸਤੋ ਆਜੋ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਕਾਲ ਕਰ ਲਓ, ਐਡਰੈਸ ਉੱਥੋਂ ਸਮਝ ਲਓ, ਨਹੀਂ ਤਾਂ ਤੁਹਾਨੂੰ ਦੱਸ ਹੀ ਦਿੱਤਾ। ਭਵਾਨੀਗੜ੍ਹ ਹੈਗਾ ਸਾਡਾ ਰਾਮਪੁਰਾ ਰੋਡ ਦੇ ਉੱਤੇ ਮੇਨ ਹਾਈਵੇ ਦੇ ਉੱਪਰ, ਸਰਹੰਦ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਬੱਸ ਅੱਡੇ ਕੋਲੇ, ਔਰ ਭੀਖੀ ਹੈਗਾ ਸਮਾਓ ਐਕਸਿਸ ਬੈਂਕ ਦੇ ਕੋਲੇ, ਮੋਰਿੰਡੇ ਹੈਗਾ ਸਾਡਾ ਸਵਰਾਜ ਏਜੰਸੀ ਵਾਲੇ ਦੇ ਬਿਲਕੁਲ ਸਾਹਮਣੇ। ਸਾਰੇ ਦਰਸ਼ਕ ਬਾਈ ਬਣ ਕੇ ਅੰਗੂਠਾ ਦਵਾ ਦਿਓ ਸ਼ੇਅਰ ਵਾਲਾ। ਇਹ ਵੀਡੀਓ ਹਰ ਗਰੀਬ ਤੱਕ ਪਹੁੰਚੇ, ਹਰ ਧੀ ਭੈਣ ਦੇ ਗਰੀਬ ਪਰਿਵਾਰ ਤੱਕ ਪਹੁੰਚੇ, ਤਾਂ ਕਿ ਉਹ ਧੀਆਂ ਭੈਣਾਂ ਨੂੰ ਉਸ ਕੰਬੋ ਦੇ ਨਾਲ ਗਿਆਰਾਂ ਹਜ਼ਾਰ ਸ਼ਗਨ ਸਕੀਮ ਮਿਲ ਸਕੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।